ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਕੱਲ 20 ਤਰੀਕ ਤੋਂ PHAGWARA ਸ਼ਹਿਰ ਵਾਸੀਆਂ ਲਈ WINTER CARNIVAL ਇੱਕ ਵਿੰਟਰ ਮੇਲਾ ਲੱਗ ਰਿਹਾ ਹੈ, ਜਿਸ ਵਿੱਚ ਸ਼ਹਿਰ ਵਾਸੀਆਂ ਨੂੰ ਸਿੰਗਾਪੁਰ ਏਅਰਲਾਈਨ, ਲੰਡਨ ਸਿਟੀ ਅਤੇ ਲੰਡਨ ਬ੍ਰਿਜ ਦੀਆਂ ਰੌਣਕਾਂ PHAGWARA ਸ਼ਹਿਰ ਵਿੱਚ ਦੇਖਣ ਨੂੰ ਮਿਲਣਗੀਆਂ। ਇਹ ਮੇਲਾ ਹੁਸ਼ਿਆਰਪੁਰ ਰੋਡ ਸਥਿਤ ਕੇਜੀ ਰਿਸੋਰਟ ਦੇ ਆਪੋਜ਼ਿਟ ਲੱਗ ਚੁੱਕਾ ਹੈ, ਜਿਸ ਵਿੱਚ ਸ਼ਹਿਰ ਵਾਸੀ ਝੂਲੇ ਅਤੇ ਮੌਤ ਦਾ ਖੂਹ, ਹੋਰ ਵੀ ਕਾਫੀ ਸਟਾਲ ਲੱਗ ਚੁੱਕੇ ਹਨ, ਜਿਸ ਵਿੱਚ ਲੋਕੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਨੰਦ ਮਾਣ ਸਕਦੇ ਹਨ। ਇਹ ਮੇਲਾ ਸਵੇਰੇ 11 ਵਜੇ ਤੋਂ ਸ਼ੁਰੂ ਕਰ ਦਿੱਤਾ ਜਾਏਗਾ ਤੇ ਰਾਤ ਨੂੰ 9 ਵਜੇ ਤੱਕ ਚੱਲਿਆ ਜਾਏਗਾ। ਇਸ ਕਾਰਨੀਵਲ ਦੇ ਮਾਲਕ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਮੇਲੇ ਵਿੱਚ ਵੱਧ ਚੜ੍ਹ ਕੇ ਆਪਣੇ ਬੱਚਿਆਂ ਅਤੇ ਪਰਿਵਾਰ ਨੂੰ ਲੈ ਕੇ ਮੇਲੇ ਦੀਆਂ ਰੌਣਕਾਂ ਵਧਾਓ। ਉਹਨਾਂ ਨੇ ਇਹ ਵੀ ਕਿਹਾ, ਇਸ ਸਿੰਗਾਪੁਰ ਏਅਰਲਾਈਨ ਨੂੰ PHAGWARA ਸ਼ਹਿਰ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲੇਗਾ। ਪੇਸ਼ ਹੈ ਇੱਕ ਰਿਪੋਰਟ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਇੱਥੇ ਆਉਣ ਦਾ, ਤੇ ਮੈਂ ਬਹੁਤ ਬਹੁਤ welcome ਕਰਦਾ ਆਪਣੇ ਲੰਡਨ ਸਿਟੀ ਕਾਰਨੀਵਲ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਸਿੰਗਾਪੁਰ ਏਅਰਲਾਈਨਸ ਔਰ ਇਹ ਮੇਲਾ ਹੁਸ਼ਿਆਰਪੁਰ ਰੋਡ ਦੇ ਉੱਤੇ ਲੱਗਾ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਸ਼੍ਰੀ ਬਾਲਾ ਜੀ ਧਾਮ ਦੇ ਬਿਲਕੁਲ ਨਾਲ ਤੇ ਕੇਜੀ ਹੋਟਲ ਦੇ ਸਾਹਮਣੇ। ਆਓ ਬਾਕੀ ਅੰਦਰ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ, ਅੰਦਰ ਤੁਹਾਨੂੰ ਬਹੁਤ ਚੀਜ਼ਾਂ ਦੇਖਣ ਨੂੰ ਮਿਲੂਗੀਆਂ। ਤੋਂ 20 ਤਰੀਕ ਤੋਂ PHAGWARA ਸ਼ਹਿਰ ਵਾਸੀਆਂ ਲਈ ਅਸੀਂ WINTER CARNIVAL ਇੱਕ ਵਿੰਟਰ ਮੇਲਾ ਲੈ ਕੇ ਆ ਰਹੇ ਹਾਂ, ਜਿਸ ਵਿੱਚ ਉਹਨਾਂ ਨੂੰ Singapore Airlines, London City plus London Bridge ਦੀਆਂ ਇੱਥੇ ਰੌਣਕਾਂ ਤੁਹਾਨੂੰ ਆਪਣੇ PHAGWARA ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੂਗੀਆਂ ਹੁਸ਼ਿਆਰਪੁਰ ਰੋਡ ਦੇ ਉੱਤੇ। ਅੱਜ ਜਿਹੜਾ ਤੁਹਾਨੂੰ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਇੱਥੇ ਸਾਰਾ ਕੁਝ ਦਿਖਾਵਾਂਗੇ, ਜਿਸ ਵਿੱਚ ਕਈ ਨਵੇਂ ਤੋਂ ਨਵੇਂ ਸਟਾਲ ਵੀ ਆਏ ਨੇ, ਨਵੇਂ ਝੂਲੇ ਵੀ ਲਿਆਏ ਗਏ ਨੇ, ਮੌਤ ਦੇ ਕੂਏ ਦੀ ਸਰਕਸ ਵੀ ਲਿਆਈ ਗਈ ਹੈ, ਜਿਸ ਵਿੱਚ ਲੋਕੀ ਆ ਕੇ ਸਾਰੀਆਂ ਚੀਜ਼ਾਂ ਦਾ ਆਨੰਦ ਮਾਣ ਸਕਦੇ ਨੇ। ਔਰ ਇਹ ਮੇਲਾ ਸਵੇਰੇ 11 ਵਜੇ ਸ਼ੁਰੂ ਕਰ ਦਿੱਤਾ ਜਾਊਗਾ ਤੇ ਸ਼ਾਮੀ ਰਾਤੀ 9 ਵਜੇ ਤੱਕ ਇਹ ਚੱਲਿਆ ਜਾਊਗਾ। ਤੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੇ, ਵੱਧ ਚੜ੍ਹ ਕੇ ਆ ਕੇ ਇਸ ਮੇਲੇ ਦਾ ਆਨੰਦ ਮਾਣੋ। ਇਹ ਲੋਕਾਂ ਵਾਸਤੇ ਲਗਾਇਆ ਗਿਆ ਹੈ ਔਰ ਇਸ ਵਿੱਚ ਸਭ ਨਾਲੋਂ ਪਹਿਲੇ ਫਸਟ ਟਾਈਮ PHAGWARA ਸ਼ਹਿਰ ਦੇ ਵਿੱਚ ਜੋ ਤੁਹਾਨੂੰ ਸਿੰਗਾਪੁਰ ਏਅਰਲਾਈਨ ਦੇਖਣ ਨੂੰ ਮਿਲੂਗੀ, ਉਹ ਪਹਿਲੇ ਇੱਥੇ ਕਦੀ ਦੁਬਾਰਾ ਨਹੀਂ ਤੁਸੀਂ ਦੇਖੀ ਹੋਊਗੀ, ਜੋ ਇਸ ਵੇਲੇ ਤੁਸੀਂ ਇੱਥੇ PHAGWARA ਸ਼ਹਿਰ ਦੇ ਵਿੱਚ ਆਪਣੇ ਦੇਖੋਗੇ। ਸਰ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਗਿਆ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਪੂਰੀ ਟੀਮ ਖੜੀ ਹੈ, ਸਕੋਟਾ ਬਾਉਂਸਰ ਤੇ ਸਰਵਿਸ ਟੀਮ ਹੈ ਤੁਹਾਡੇ ਤੇ ਫਗਵਾੜੇ ਤੋਂ ਹੀ। ਇਹਨਾਂ ਵੱਲੋਂ ਇੱਥੇ ਸਾਰੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ, ਬਾਉਂਸਰਾਂ ਦਾ ਵੀ, ਲੇਡੀ ਸਿਕਿਉਰਿਟੀ, ਜੈਂਟਸ ਸਿਕਿਉਰਿਟੀ ਵੀ। ਬੱਚਿਆਂ ਦੇ ਨਾਲ ਤੁਸੀਂ ਆਨੰਦ ਲੈ ਸਕਦੇ ਹੋ। ਸੀਸੀਟੀਵੀ ਕੈਮਰੇ ਵੀ ਲੱਗੇ ਨੇ ਕਿ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤੁਸੀਂ ਫੈਮਿਲੀ ਦੇ ਨਾਲ ਆ ਕੇ ਆਪਣਾ ਪੂਰਾ ਇੰਜੋਏ ਕਰੋ ਤੇ ਸਿਕਿਉਰਿਟੀ ਦੀ ਟੈਨਸ਼ਨ ਸਾਡੀ ਹੈ, ਤੁਹਾਨੂੰ ਸਿਕਿਉਰਿਟੀ ਦੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਬੱਚਿਆਂ ਦੇ ਨਾਲ ਆ ਕੇ ਇੱਥੇ ਆਪਣੇ ਬੱਚਿਆਂ ਦੇ ਨਾਲ ਇੰਜੋਏ ਕਰੋ, ਘੁੰਮੋ ਫਿਰੋ, ਮੇਲਾ ਦੇਖੋ, ਤੁਹਾਨੂੰ ਕਿਸੇ ਵੀ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।